ਹਾਂ ਵੀ ਦੋਸਤੋ, ਸੰਭੂ ਬਾਰਡਰ ਤੇ ਲਾਈਵ ਖੜੇ ਆਂਗੇ ਤੇ ਇੱਥੇ ਬਹੁਤ ਦਿਨ ਪਹਿਲਾਂ ਤੁਸੀਂ ਦੇਖੇ ਸੀਗੇ ਬਹੁਤ ਬੰਬ ਧਮਾਕੇ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ, ਪਰ ਇੱਥੇ ਬਾਬਾ ਜੀ ਦੀ ਆ ਖੰਡਾ ਸਾਹਿਬ ਕੋਲੇ ਪੱਕੀ ਡਿਊਟੀ ਹੈਗੀ। ਤੁਸੀਂ ਦੇਖ ਸਕਦੇ ਹੋ ਇੱਧਰ ਬਾਬਾ ਜੀ ਖੜੇ ਨੇ, ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਹੀ ਬਾਬਾ ਜੀ ਰਾਤ ਕੱਟਦੇ ਨੇ, ਇੱਥੇ ਹੀ ਬੰਦੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਬਾਬਾ ਜੀ ਡਿਊਟੀ ਇੱਥੇ ਹੈ ਬਈ ਪਰਮਾਨੈਂਟ ਜੀ?
ਹਾਂ ਜੀ, ਸਾਡੀ ਇੱਥੇ ਪਰਮਾਨੈਂਟ ਹੀ ਹੈ, ਨਿਸ਼ਾਨ ਦੇ ਹੇਠਾਂ ਸਾਡੀ।
ਹਾਂਜੀ ਹਾਂ, ਨਿਸ਼ਾਨ ਸਾਹਿਬ ਚੜਾਇਆ। ਰਾਤ ਨੂੰ ਵੀ ਇੱਥੇ ਹੀ ਕੱਟਦੇ ਹੋ ਰਾਤ ਨੂੰ?
ਹਾਂ ਜੀ, ਇੱਥੇ ਕਰਦੇ।
ਬਾਬਾ, ਅੱਥਰੂ ਗੈਸ ਦੇ ਗੋਲੇ ਤੋਂ ਡਰ ਨਹੀਂ ਲੱਗਦਾ ਜੀ?
ਨਹੀਂ, ਕੋਈ ਨਹੀਂ, ਉਹ ਉਹ ਤਾਂ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਆ।
ਹਾਂ।
ਬਾਕੀ ਆਉਣਾ ਜਾਣਾ ਆਹ ਗੁਰੂ ਨਾਨਕ ਸਾਹਿਬ ਨੇ ਆਖਿਆ, ਜੀਣਾ ਝੂਠ ਮਰਨਾ ਸੱਚ।
ਠੀਕ ਹੈ, ਪਰ ਰਾਖੀ ਕਰਨੀ ਹੈ ਖੰਡਾ ਸਾਹਿਬ ਦੀ।
ਜੋ- ਜੋ ਮਹਾਰਾਜ ਨੂੰ ਚੰਗਾ ਲੱਗਦਾ ਉਹ ਹੋਣਾ ਉਹੀ ਆ।
ਇੱਧਰ ਤੁਸੀਂ ਦੇਖ ਸਕਦੇ ਹੋ। ਹਾਂਜੀ ਹਾਂਜੀ, ਇੱਧਰ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦਾ ਅੰਦਰ ਸਾਰਾ ਸ਼ਸਤਰ ਵਸਤਰ, ਇੱਧਰ ਗੱਦੇ ਲੱਗੇ ਹੋਏ ਨੇ। ਬਾਬਾ ਜੀ ਇੱਥੇ ਹੀ ਰਾਤ ਕੱਟਦੇ ਨੇਗੇ। ਇੱਧਰ ਤੁਸੀਂ ਅੱਥਰੂ ਗੈਸ ਦੇ ਗੋਲੇ ਵੀ ਦੇਖ ਸਕਦੇ ਹੋ ਦੋਸਤੋ, ਪਏ ਨੇਗੇ ਸਾਰੇ। ਬਾਬਾ ਜੀ ਕਹਿੰਦੇ ਪਰ ਖੰਡਾ ਸਾਹਿਬ ਦੀ ਅਸੀਂ ਨੇ ਰਾਖੀ ਕਰਨੀ ਹੈਗੀ। ਬਹੁਤ ਬਹੁਤ ਧੰਨਵਾਦ, ਬਹੁਤ ਵੱਡੀ ਸੇਵਾ ਬਾਬਾ ਜੀ ਤੁਹਾਡੀ ਇਹ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।